ਤਸਵੀਰਾਂ ਦੇਖ ਰਹੇ ਹੋ ਤੁਸੀਂ, ਕਿਸ ਤਰੀਕੇ ਦੇ ਨਾਲ ਪਾਣੀ ਹੀ ਪਾਣੀ, ਕਿਸ ਤਰੀਕੇ ਦੇ ਨਾਲ ਪਾਣੀ ਦਾ ਫਲੋ ਚੈੱਕ ਕਰੋ, ਕਿਸਾਨਾਂ ਦੇ ਖੇਤਾਂ ਵਿੱਚ ਕਿਵੇਂ ਵੜਦਾ ਜਾ ਰਿਹਾ ਹੈ ਪਾਣੀ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਜਵਾਹੇ ਵਿੱਚ ਦੂਜੀ ਵਾਰ ਪਾੜ ਪਿਆ। ਕਿਸਾਨ ਦੀਆਂ ਫਸਲਾਂ ਖਰਾਬ ਹੋਣ ਦਾ ਖਦਸ਼ਾ ਹੈ। ਕਰੀਬ ਪੰਜਾਹ ਫੁੱਟ ਤੋਂ ਜ਼ਿਆਦਾ ਵੱਡਾ ਪਾੜ ਪਿਆ ਹੈ। ਜਿਸ ਜਗ੍ਹਾ ਤੇ ਪਹਿਲਾ ਪਾੜ ਪਿਆ ਸੀ, ਦੁਬਾਰਾ ਉਸੇ ਜਗ੍ਹਾ ਤੇ ਫਿਰ ਪਾੜ ਪਿਆ ਹੈ। ਪਿੰਡ ਭਗਵਾਨਪੁਰਾ ਦੇ ਨੇੜੇ ਸੰਦੋਹਾ ਬ੍ਰਾਂਚ ਦੇ ਰਜਵਾਹੇ ਵਿੱਚ ਇੱਕ ਵਾਰ ਫਿਰ ਪਾੜ ਪੈ ਗਿਆ ਹੈ, ਜਿਸ ਨਾਲ ਇਲਾਕੇ ਦੇ ਕਿਸਾਨਾਂ ਦੀਆਂ ਮੁਸੀਬਤਾਂ ਵੱਧ ਗਈਆਂ। ਇਹ ਪਾੜ ਉੱਥੇ ਪੈ ਗਿਆ ਹੈ ਜਿੱਥੇ ਇੱਕ ਦਿਨ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਹੀ ਢੰਗ ਨਾਲ ਕੰਮ ਨਾ ਹੋਣ ਕਾਰਨ ਬਾਂਧ ਫਿਰ ਟੁੱਟ ਗਿਆ। ਪਾੜ ਕਾਰਨ ਖੇਤਾਂ ਵਿੱਚ ਵੱਡੇ ਪੈਮਾਨੇ ਤੇ ਪਾਣੀ ਘੁਸ ਗਿਆ ਅਤੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਣ ਦੇ ਹਾਲਾਤ ਬਣ ਗਏ ਹਨ। ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਨੇ ਦੱਸਿਆ ਕਿ ਪ੍ਰਸ਼ਾਸਨ ਨੇ ਗੋਗਲੂ ਨਾਲ ਮਿੱਟੀ ਪਾ ਕੇ ਆਖਣ ਨੂੰ ਤਾਂ ਪਾੜ ਬੰਦ ਕਰ ਦਿੱਤਾ ਸੀ, ਪਰ ਇਹ ਫਿਰ ਲਾਪਰਵਾਹੀ ਸੀ ਜੋ ਹੁਣ ਕਿਸਾਨਾਂ ਦੇ ਸਿਰ ਪਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਰਜਵਾਹੇ ਦੀ ਤੁਰੰਤ ਅਤੇ ਪੱਕੀ ਮੁਰੰਮਤ ਕਰਾਈ ਜਾਵੇ ਤਾਂ ਜੋ ਕਿਸਾਨਾਂ ਦੀਆਂ ਫਸਲਾਂ ਨੂੰ ਹੋਣ ਵਾਲਾ ਨੁਕਸਾਨ ਰੋਕਿਆ ਜਾ ਸਕੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਉਹ ਪਾਣੀ ਨੂੰ ਖੇਤਾਂ ਤੋਂ ਕੱਢਣ ਲਈ ਕਾਫੀ ਮਿਹਨਤ ਕਰ ਚੁੱਕੇ ਹਨ, ਪਰ ਉਹ ਫਿਰ ਉਹੀ ਹਾਲਾਤ ਵਾਪਰ ਰਹੇ ਹਨ। ਪਿਛਲੇ ਕੁਝ ਦਿਨਾਂ ਵਿੱਚ ਰਜਵਾਹੇ ਵਿੱਚ ਦੋ ਵਾਰੀ ਪਾੜ ਪੈ ਚੁੱਕੇ ਹਨ। ਹੁਣ ਤੀਜੀ ਵਾਰੀ ਉਸੇ ਥਾਂ ਤੋਂ ਲਗਭਗ ਵੀਹ ਤੋਂ ਪੱਚੀ ਫੁੱਟ ਤੱਕ ਪਾੜ ਪੈ ਗਿਆ ਹੈ, ਪਰ ਹੁਣ ਤੀਜੀ ਵਾਰ ਫਿਰ ਉਸੇ ਥਾਂ ਤੋਂ ਪੰਜਾਹ ਫੁੱਟ ਤੋਂ ਲੰਬਾ ਪਾੜ ਪੈ ਗਿਆ, ਜਿਸ ਨਾਲ ਪਿੰਡ ਵਿੱਚ ਚਿੰਤਾ ਦੀ ਲਹਿਰ ਬਣੀ ਹੋਈ ਹੈ। ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਵਾਰ ਵੀ ਪ੍ਰਸ਼ਾਸਨ ਨੇ ਗੰਭੀਰਤਾ ਨਾ ਦਿਖਾਈ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ।